ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਹ ਲੁਧਿਆਣੇ ਦੀਆਂ ਨੇ, ਜਿੱਥੇ ਸ਼ਰੇਆਮ ਪ੍ਰਵਾਸੀਆਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ। ਦੱਸਦੇ ਕਿ ਬੀਤੀ ਸ਼ਾਮ ਗੁਰੂ ਅਰਜਨ ਦੇਵ ਨਗਰ ਇਲਾਕੇ 'ਚ ਦੋ ਧਿਰਾਂ ਦੇ ਵਿਚਕਾਰ ਲੜਾਈ ਹੋ ਰਹੀ ਸੀ, ਜਿਨ੍ਹਾਂ 'ਚੋਂ ਇੱਕ ਨੌਜਵਾਨ ਕਿਸੇ ਤਰੀਕੇ ਦੇ ਨਾਲ ਆਪਣੀ ਜਾਨ ਬਚਾਉਣ ਦੇ ਲਈ ਘਰ 'ਚ ਦਾਖਲ ਹੋ ਗਿਆ ਤੇ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਉਹਨਾਂ ਨੇ ਉਹਨਾਂ ਦੇ ਘਰ ਤੇ ਹੀ ਇੱਟਾਂ ਦੇ ਰੋੜੇ ਬਰਸਾਉਣੇ ਸ਼ੁਰੂ ਕਰ ਦਿੱਤੇ, ਜਿਸ ਦੇ ਕਾਰਨ ਉਹਨਾਂ ਦੇ ਘਰ ਤੇ ਅੰਦਰ ਲੱਗੇ ਸਾਰੇ ਹੀ ਕੱਚ ਦੇ ਸ਼ੀਸ਼ੇ ਟੁੱਟ ਗਏ। ਮੌਕੇ ਤੇ ਹੀ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਹਮਲਾਵਰਾਂ ਨੇ ਇਲਾਕੇ 'ਚ ਵਾਹਨਾਂ ਦੀ ਭੰਨਤੋੜ ਵੀ ਕੀਤੀ। ਲੋਕਾਂ ਮੁਤਾਬਕ ਗੋਲੀਆਂ ਵੀ ਚਲਾਈਆਂ ਗਈਆਂ, ਪਰ ਪੁਲਿਸ ਦਾ ਕਹਿਣਾ ਹੈ ਕਿ ਗੋਲੀਬਾਰੀ ਦੀ ਅਜੇ ਪੁਸ਼ਟੀ ਨਹੀਂ ਕੀਤੀ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ ਗੋਲੀਬਾਰੀ ਦੀ ਅਜੇ ਪੁਸ਼ਟੀ ਕੀਤੀ ਜਾਵੇਗੀ। ਉਧਰ ਜਦੋਂ ਇਸ ਘਟਨਾ ਦਾ ਕੁਝ ਸਮੇਂ ਬਾਅਦ ਨਵ ਨਿਯੁਕਤ ਕੌਂਸਲਰ ਦਾ ਪਤੀ ਆਪਣੇ ਦੋਸਤਾਂ ਨਾਲ ਘਟਨਾ ਵਾਲੀ ਥਾਂ ਦੇਖਣ ਆਇਆ ਤਾਂ ਹਮਲਾਵਰਾਂ ਨੇ ਉਹਨਾਂ ਤੇ ਵੀ ਹਮਲਾ ਕਰ ਦਿੱਤਾ। ਦਰਅਸਲ ਲੋਕਾਂ ਨੇ ਦੱਸਿਆ ਕਿ ਗਲੀ 'ਚ ਇੱਕ ਪਲਾਟ ਹੈ ਜਿੱਥੇ ਨਸ਼ੇ ਦਾ ਸੇਵਨ ਕੀਤਾ ਜਾਂਦਾ ਤੇ ਇੱਥੋਂ ਲੜਾਈਆਂ ਹੁੰਦੀਆਂ ਨੇ। ਜਦੋਂ ਕੌਂਸਲਰ ਦਾ ਪਤੀ ਲੋਕਾਂ ਨਾਲ ਪਲਾਟ ਦੇਖਣ ਗਿਆ ਤਾਂ ਉੱਥੇ ਮੌਜੂਦ ਨੌਜਵਾਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ।
ਸਰ, ਮਾਮਲਾ ਸਾਡੇ ਦੋਸਤ ਹੈ ਤੇ ਪਾਰਟੀ ਦੇ ਸਾਡੇ ਵਰਕਰ ਵੀ ਹੈ, ਲੀਡਰ ਵੀ ਹੈ, ਅ, ਰੂਬੀ ਜੀ। ਇਹਨਾਂ ਦੇ ਘਰ ਕੁਝ ਪਿਛਲੀ ਗੱਲ ਮੁਹੱਲੇ ਚੋਂ ਕੁਝ ਦੋ ਗਰੁੱਪ ਲੜਦੇ ਲੜਦੇ ਇਹਨਾਂ ਦੇ ਘਰ ਵੜ ਗਏ ਤੇ ਹਮਲਾ ਕਰ ਰਹੇ ਸੀ ਇੱਕ ਦੂਜੇ ਤੇ, ਫਿਰ ਇਹਨਾਂ ਦੇ ਪਰਿਵਾਰ ਤੇ ਵੀ ਹਮਲਾ ਹੋ ਗਿਆ। ਜਿਵੇਂ ਸਾਨੂੰ ਪਤਾ ਲੱਗਿਆ ਜੀ, ਸ਼ਾਮੀ ਪਤਾ ਕਰਨ ਆਏ ਤੇ ਉਹ ਕੁਝ ਨਸ਼ਾ ਕਰਨ ਵਾਲੇ ਬੰਦੇ ਸੀ, ਕੁਝ ਲੱਗਿਆ ਜਿਵੇਂ ਮਾਹੌਲ ਉਹਨਾਂ ਦਾ। ਤੇ ਅਸੀਂ ਦੇਖਿਆ ਜੀ ਉੱਥੇ ਬੈਠੇ ਸੀ ਖਾਲੀ ਪਲਾਟ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਫੜਿਆ ਤੇ ਅਸੀਂ ਕਿਹਾ ਜੀ ਇਹਨੂੰ ਪੁਲਿਸ ਦੇ ਹਵਾਲੇ ਕਰ ਦਿਓ।
ਜੀ।
ਉਹਨਾਂ ਦੋ ਤਿੰਨ ਭੱਜ ਗਏ ਤੇ ਪਿੱਛੋਂ ਉਹਨਾਂ ਦੇ ਕੁਝ ਕਾਫੀ ਚਾਲੀ ਪੰਜਾਹ ਬੰਦਿਆਂ ਨੇ ਇੱਕੋ ਦਮ ਹਮਲਾ ਜਿਹਾ ਕਰਤਾ।
ਇਹ ਕੁਝ ਪਤਾ ਲੱਗਿਆ ਸਰ, ਕੌਣ ਸੀ ਨੌਜਵਾਨ ਔਰ ਕਿੱਥੋਂ ਆਏ ਸੀਗੇ?
ਸਰ, ਮੈਂ ਨਹੀਂ ਜਾਣ ਪਾ ਰਿਹਾ ਕਿਉਂਕਿ ਮੇਰਾ ਅੱਜ ਪਹਿਲਾ ਦਿਨ ਸੀ ਇੱਥੇ, ਪਰ ਇਹ ਕਾ ਦੱਸ ਰਹੇ ਆ, ਜਿਵੇਂ ਰੂਬੀ ਦੱਸ ਰਿਹਾ, ਬਾਕੀ ਭਾਈ ਦੱਸ ਰਿਹਾ ਕਿ ਉਹ ਕੁਝ ਨਸ਼ਾ ਵਗੈਰਾ ਕਰਦੇ ਆ ਤੇ ਵੇਚਣ ਵਾਲੇ ਬੰਦੇ ਸੀ ਤੇ ਬਸ ਉਹਨਾਂ ਦਾ ਨਕੇਲ ਕੱਸੀ ਜਾਊਗੀ।
ਜੀ।
ਇਹ Bhagwant Mann ਸਰ ਸਰ- ਸਰਕਾਰ ਹੈ, ਪਹਿਲੇ ਵੀ ਨਸ਼ੇ ਤੇ ਕਾਨੂੰਨ ਤੇ ਪੂਰਾ ਪਕੜ ਕੀਤੀ ਹੈ, ਘਟ ਘਟਿਆ ਹੈ, ਕਿਉਂਕਿ ਦੇਖੋ ਇਹ ਕੋਈ ਇੱਕ ਦਿਨ ਦੀ ਬਿਮਾਰੀ ਤਾਂ ਹੈ ਨਹੀਂ, ਥੋੜਾ ਸਮਾਂ ਲੱਗਣਾ ਹੈ। ਅਸੀਂ ਇਹਨੂੰ ਬਿਲਕੁਲ ਜੜ ਤੋਂ ਖਤਮ ਕਰਾਂਗੇ।
ਤੇ ਲੋਕ
ਉਹਨੂੰ ਬੜੀ ਚੰਗੀ ਤਰ੍ਹਾਂ ਆਸ਼ਵਾਸਨ ਦਿੱਤਾ। ਤੁਰੰਤ ਪੰਜ ਮਿੰਟਾਂ 'ਚ ਐਸਐਚਓ ਸਾਹਿਬ ਵੀ ਆ ਗਏ। ਜਦੋਂ ਸੀਪੀ ਸਾਹਿਬ ਨਾਲ ਗੱਲ ਹੋਈ ਮੇਰੀ, ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਅੱਗੇ ਉੱਪਰ ਵੱਡੇ ਅਫਸਰਾਂ ਨਾਲ ਗੱਲ ਕੀਤੀ ਹੈ, ਕੋਈ ਵੀ ਕਿਸੇ ਤਰ੍ਹਾਂ ਢੀਲ ਨਹੀਂ ਵਰਤੀ ਜਾਏਗੀ ਜੀ।
ਠੀਕ ਹੈ ਸਰ। ਹਾਂਜੀ ਸਰ, ਮਾਮਲਾ ਕੀ ਹੈ? ਤੁਸੀਂ ਮੌਕੇ ਤੇ ਪਹੁੰਚੇ, ਕਾਰਨ ਕੀ ਹੈ?
ਇੱਥੇ ਥੋੜੇ ਜੀ ਬਿਹਾਰੀ ਕਲੋਨੀ ਤੋਂ ਬੰਦੇ ਆਏ ਸੀਗੇ, ਉਹਨਾਂ ਝਗੜਾ ਵਗੈਰਾ ਕੀਤਾ ਸੀਗਾ।
ਜੀ।
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦੀ ਵੀਡੀਓ ਅਸੀਂ ਕਲਿੱਪ ਲੈ ਲਈ ਹੈ ਤੇ ਪਰਚਾ ਦਰਜ ਕਰਕੇ ਤੋਂ ਕਾਰਵਾਈ ਕਰ ਰਹੇ ਹਾਂ।
ਕੁਝ ਪਤਾ ਲੱਗਿਆ ਸਰ, ਕਾਰਨ ਕੀ?
ਉਹ ਕਾਰਨ ਉਹਨਾਂ ਦਾ ਕੋਈ ਆਪਸ 'ਚ ਹੋਣਾ ਹੈ, ਪਰ ਆ ਕੇ ਮਹੱਲੇ ਦੇ ਵਿੱਚ ਥੋੜਾ ਜਿਹਾ ਲੰਘਦਿਆਂ ਨੇ ਉਹਨਾਂ ਨੇ ਆਪਸ ਵਿੱਚ ਬਦਮਾਸ਼ੀ ਟਾਈਪ ਕੀਤੀ ਹੈ।
ਜੀ। ਇਹ ਕਿੰਨੇ ਕੁ ਨੌਜਵਾਨ ਸੀ ਸਰ ਜਿਹੜੇ ਆਏ ਸੀਗੇ?
ਉਹ ਅੱਠ ਦਸ ਜਣੇ ਦੱਸ- ਇੰਨੇ ਕੁ ਸੀਗੇ, ਦੱਸਿਆ ਨਾ, ਅੱਠ ਦਸ ਜਣੇ ਸੀਗੇ।
ਇਹ ਬਿਹਾਰੀ ਕਲੋਨੀ ਕਿੱਥੇ ਕਰਕੇ ਰਹਿੰਦੇ ਨੇ?
ਆ ਸਾਹਮਣੇ ਪੈਂਦੀ ਬਿਹਾਰੀ ਕਲੋਨੀ।
ਤੇ ਸਰ ਇਹ ਕਹਿੰਦੇ ਕਿ ਗੋਲੀਆਂ ਵੀ ਚੱਲੀਆਂ।
ਕੋਈ ਨਹੀਂ, ਗੋਲੀ ਵਾਲੀ ਕੋਈ ਗੱਲ ਨਥਿੰਗ, ਇਹੋ ਜਿਹੀ ਕੋਈ ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਕੋਈ ਗੋਲੀ ਚੱਲਣ ਵਾਲੀ ਕੋਈ ਫਾਇਰਿੰਗ ਫੁਰਿੰਗ ਤਾਂ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਆਉਣ ਨਹੀਂ।
ਇੱਟਾਂ ਰੋੜੇ ਹੀ ਚੱਲੇ ਨੇ ਸਰ?
ਉਹ ਥੋੜਾ ਬੜਾ ਆਪਸੇ ਚੱਲਿਆ, ਉਹ ਸਾਰਾ ਹੀ ਵੈਰੀਫਾਈ ਕਰ ਲਿਆ, ਪਰਚਾ ਦਰਜ ਕਰਨ ਲੱਗੇ ਆ।
ਤੇ ਸਰ ਇਹ ਕਿਹੜੇ ਏਰੀਆ ਦੇ ਵਿੱਚ ਆਏ ਸੀਗੇ ਜਿੱਥੇ ਹਮਲਾ ਕੀਤਾ ਗਿਆ?
ਔਰ ਗੁਰੂ ਅਰਜਨ ਦੇਵ ਨਗਰ।
ਜੀ। ਤੇ ਉਹ ਸਰ ਜੋ ਬਣਦੀ ਕਾਰਵਾਈ ਕੀਤੀ ਜਾਏ।
ਹਾਂਜੀ, ਕਾਰਵਾਈ ਹੋਣੀ ਦੋ ਮਿੰਟ ਚ ਕਾਰਵਾਈ।
ਇਸ ਮਾਮਲੇ ਦੇ ਵਿੱਚ ਕੋਈ ਵੀਡੀਓ ਆਈ ਹੈ?
ਵੀਡੀਓ ਲੈ ਲਈ ਹੈ ਅਸੀਂ, ਬੰਦੇ ਦੀ ਪਛਾਣ ਕਰਕੇ ਤੇ ਉਹ ਅਸੀਂ ਪਰਚਾ ਦਰਜ ਕਰ ਰਹੇ।